ਨਾਮ ਵਖਾਣੈ ਜੀ। ਸੁਰਤ ਸ਼ਬਦ ਪਦ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਸੁਰਤ ਸ਼ਬਦ ਪਦ ਸਾਗਰ ਤਰੀਐ, ਨਾਨਕ ਨਾਮ ਵਖਾਣੇ ਜੀ।
ਸੁਰਤ ਸ਼ਬਦ ਦਾ ਮਿਲਾਪ, ਖਿਆਲ ਕਹੋ, ਸੁਰਤ ਕਹੋ, ਕੋਈ ਬਿਰਤੀ ਕਹਿੰਦਾ ਹੈ, ਕੋਈ ਸੁਰਤੀ ਨਹੀਂ ਟਿਕਦੀ, ਕੋਈ ਖਿਆਲ ਕਹਿੰਦੇ ਨੇ, ਕੋਈ ਮਨ ਕਹਿ ਦਿੰਦਾ ਹੈ। ਖਿਆਲ ਨੂੰ ਸ਼ਬਦ ਨਾਲ ਮਿਲਾ ਕੇ ਜਪਣਾ, ਸੁਰਤ ਸ਼ਬਦ ਦਾ ਮਿਲਾਪ, ਇਹ ਗੁਰੂ ਨਾਨਕ ਦੇ ਘਰ ਦਾ ਮਾਰਗ ਹੈ। ਉਹ ਗੱਡੀ ਚਲਾਉਂਦਿਆਂ ਵੀ ਜਪਿਆ ਜਾ ਸਕਦਾ ਖਿਆਲ ਨਾਲ ਸਿਮਰਨ, ਕੰਮਕਾਰ ਕਰਦਿਆਂ ਵੀ, ਬੈਠ ਕੇ ਵੀ ਜਪਿਆ ਜਾ ਸਕਦਾ। ਪਰ ਗੁਰੂ ਨਾਨਕ ਨੇ ਕਿਰਤੀ ਸਿੱਖ ਬਣਾਇਆ। ਉਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਵੀ ਕੰਮ ਕਰ, ਵਿਹਾਰ ਵੀ ਕਰ, ਕਿਰਤ ਵੀ ਕਰ, ਪਰ ਖਿਆਲ ਨਾਲ ਪਹਿਲਾਂ ਪਹਿਲਾਂ ਜ਼ਬਾਨ ਨਾਲ ਸਿਮਰਨ ਵੀ ਕਰੀ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿਰਤ ਵੀ ਕਰੇ ਤੇ ਗੁਰੂ ਵਾਲਾ ਬਣ ਕੇ ਨਾਲ ਗੁਰੂ ਦੇ ਉਪਦੇਸ਼ ਦੀ ਕਮਾਈ ਵੀ ਕਰੇ। ਜਿਹੜੇ ਸਿਧਾਂਤ ਬਣਾਏ ਗੁਰੂ ਸਿੱਖੀ ਦੇ, ਗੁਰਮਤਿ ਦੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਸ ਕਰਕੇ ਗੁਰੂ ਨਾਨਕ ਦੇ ਘਰ ਦਾ ਜਿਹੜਾ ਮਾਰਗ ਹੈ, ਸੁਰਤ ਸ਼ਬਦ ਦਾ ਮਿਲਾਪ। ਜੋਗੀਆਂ ਦਾ ਮਤ ਸੀ ਪ੍ਰਾਣਾਯਾਮ, ਜਦੋਂ ਆਪਾਂ ਬੈਠ ਕੇ ਸਿਮਰਨ ਕਰਦੇ ਹਾਂ, ਸਵਾਸ ਬਹੁਤ ਹੌਲੀ, ਬਹੁਤ ਧੀਮੀ ਗਤੀ ਨਾਲ ਚੱਲਦਾ। ਜਦੋਂ ਸਵਾਸ ਹੌਲੀ ਚੱਲਦਾ, ਫਿਰ ਦਿਲ ਦੀ ਜਿਹੜੀ ਹਰਕਤ ਹੈ ਉਹ ਵੀ ਸਲੋ ਹੋ ਜਾਂਦੀ ਹੈ। ਖੂਨ ਦਾ ਸਰਕਲ ਹੈ, ਜਿਹੜੀ ਕਿਰਿਆ ਬਹੁਤ ਸਲੋ ਹੋ ਜਾਂਦੀ ਹੈ। ਇਸ ਕਰਕੇ ਬਹੁਤੇ ਗੁਰਮੁਖ ਬੈਠ ਕੇ ਸਿਮਰਨ ਕਰਦੇ ਆ। ਇਹ ਸਵਾਸਾਂ ਦੀ ਗਤੀ ਬਹੁਤ ਧੀਮੀ ਗਤੀ ਨਾਲ ਉਦੋਂ ਚੱਲਦੀ ਹੈ। ਵੈਸੇ ਸਿਮਰਨ ਕਰਨ ਦਾ ਕਿਸੇ ਤਰ੍ਹਾਂ ਵੀ ਕਰੇ ਕੋਈ, ਪੈ ਕੇ, ਬੈਠ ਕੇ, ਤੁਰ ਕੇ ਕੰਮ ਕਰਦਿਆਂ ਮਹਾਤਮ ਓਨਾ ਹੀ ਹੈ। ਜਿਵੇਂ ਕੋਈ ਬੱਚੇ ਨੂੰ ਮਿਸ਼ਰੀ ਦੇ ਦੇਵੇ, ਕਿਸੇ ਤਰ੍ਹਾਂ ਵੀ ਖਾ ਲਵੇ, ਉਹ ਮਿੱਠੀ ਲੱਗਦੀ ਹੈ। ਸੋ ਜਦੋਂ ਆਪਾਂ ਸਟ੍ਰੇਟ ਰੀੜ੍ਹ ਦੀ ਹੱਡੀ ਸਿੱਧੀ ਰੱਖ ਕੇ ਬੈਠਦੇ ਹਾਂ ਤਾਂ ਫਿਰ ਬਾਰਾਂ ਹਜ਼ਾਰ ਸਵਾਸ ਆਉਂਦਾ, ਚਲਤੇ ਅਠਾਰਾਂ। ਜਿੰਨੀ ਕੁ ਆਪਣੀ ਤੋਰ ਹੈ, ਚਾਲ ਹੈ ਆਪਣੀ, ਸੁਭਾਵਕ ਆਪਾਂ ਤੁਰਦੇ ਹਾਂ ਤਾਂ ਅਠਾਰਾਂ ਹਜ਼ਾਰ ਸਵਾਸ ਆਉਂਦਾ। ਸੋਵਤ ਚੱਲੈ ਬਤੀਸ, ਸੁੱਤੇ ਬੰਦੇ ਨੂੰ ਬੱਤੀ ਹਜ਼ਾਰ ਸਵਾਸ ਆਉਂਦਾ। ਕਿਸੇ ਸੁੱਤੇ ਕੋਲ ਖੜ੍ਹ ਕੇ ਦੇਖੋ ਕਿੰਨੀ ਤੇਜ਼ ਸਵਾਸ ਚੱਲ ਰਿਹਾ। ਜ਼ਿਆਦਾ ਸੌਣ ਵਾਲੇ ਉਹਨਾਂ ਦੀ ਉਮਰਾਂ ਬਹੁਤ ਘੱਟ ਜਾਂਦੀ ਹੈ। ਸੋਵਤ ਚੱਲੈ ਬਤੀਸ, ਮੈਥਨ ਕਰਤੇ ਚੌਂਠ ਚਲਤੇ, ਗਿਉ ਨਾ ਭਜੈ ਜਗਦੀਸ਼। ਜਦੋਂ ਇਹ ਪਾਪਾਂ ਵਿਕਾਰਾਂ ਵਿੱਚ ਗ੍ਰਸਤ ਹੁੰਦਾ ਹੈ, ਉਦੋਂ ਚੌਂਹਠ ਹਜ਼ਾਰ ਸਵਾਸ ਇਹਨੂੰ ਆਉਂਦਾ। ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਸਵਾਸਾਂ ਤੇ ਮਨੋਂ ਅਸਰ ਹੈ, ਜਿਹੜੀ ਆਪਣੀ ਉਮਰ ਹੈ ਸਵਾਸਾਂ ਤੇ ਡਿਪੈਂਡ ਹੈ। ਅਕਾਲ ਪੁਰਖ ਜਿੰਨੇ ਕਿਸੇ ਨੂੰ ਸਵਾਸ ਦੇ ਕੇ ਭੇਜਦਾ, ਗਣ ਘਾਲੇ ਸਭ ਦਿਵਸ ਸਾਸ, ਨਹਿ ਬੜਨ ਘਟਨ ਤਿਲ ਸਾਰ। ਸਾਹਿਬ ਬਾਣੀ ਵਿੱਚ ਵੀ ਇਹ ਬਚਨ ਕਰਦੇ ਆ ਕਿ ਉਹਨੇ ਗਿਣ ਕੇ ਸਵਾਸ ਸਰੀਰ ਵਿੱਚ ਪਾਇਆ, ਇੱਕ ਤਿਲ ਜਿੰਨੇ ਨਾ ਘਟ ਸਕਦੇ ਆ ਤੇ ਨਾ ਵੱਧ ਸਕਦੇ। ਜਿੰਨੇ ਕੁ ਉਹ ਪੂੰਜੀ ਲੈ ਕੇ ਆਉਂਦਾ ਹੈ, ਕਈਆਂ ਦੇ ਬਚਪਨ 'ਚ ਪੂਰੇ ਹੋ ਜਾਂਦੇ ਨੇ, ਕਈਆਂ ਦੇ ਜਵਾਨੀ 'ਚ। ਬੁਢੇਪੇ ਵਾਲੇ ਤਾਂ ਆਪ ਹੀ ਕਹਿਣ ਲੱਗ ਪੈਂਦੇ ਆ ਵੀ ਸਮਾਪਤੀ ਹੋਣ ਵਾਲੀ ਵੀ ਹੈ। ਇਹੀ ਬਚਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਾਂ ਨੂੰ ਸਮਝਾਉਣ ਵਾਸਤੇ ਇਹ ਉਪਦੇਸ਼ ਕੀਤਾ, ਚੇਤਨਾ ਹੈ ਤਉ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਜੇ ਤਾਂ ਦਿਨ ਹੈ ਤਾਂ ਦਿਨ ਵਿੱਚ ਸਿਮਰਨ ਲੱਗ ਜਾ, ਇਹ ਨਾ ਸੋਚ ਮੈਂ ਰਾਤ ਨੂੰ ਜਪਾਂ, ਜੇ ਰਾਤ ਨਾ ਆਈ ਫਿਰ।
ਇਹ ਤਾਂ ਸਕਿੰਟ ਦਾ ਚੌਥਾ ਹਿੱਸਾ ਵੀ ਨਹੀਂ ਲੱਗਦਾ ਜਦੋਂ ਸਮਾਂ ਆ ਜਾਂਦਾ। ਨਾਮ ਜਪਦਿਆਂ ਖਿਨ ਢਿੱਲ ਨਾ ਕੀਜਈ ਮੇਰੀ ਜਿੰਦੜੀਏ, ਮਤ ਕੇ ਜਾਪੈ ਸਾਹੋ ਆਵੈ ਕੇ ਨਾ ਆਵੈ ਰਾਮ। ਜੇ ਅਗਲਾ ਸਵਾਸ ਹੀ ਨਾ ਆਇਆ ਤੇ ਰਾਤ ਨੂੰ ਕਿਵੇਂ ਜਪ ਲੈਣਾ? ਜੇ ਤਾਂ ਦਿਨ ਹੈ ਫਿਰ ਤਾਂ ਦਿਨ ਹੈ, ਵਾਹਿਗੁਰੂ ਵਾਹਿਗੁਰੂ ਕਰੀ ਜਾ, ਨਾਲੇ ਆਪਣਾ ਕੰਮ ਕਾਰ ਕਰੀ ਜਾ। ਜੇ ਰਾਤ ਹੈ, ਜਿੰਨਾ ਚਿਰ ਜਾਗਦਾ ਹੈ ਬੈਠਾ ਉਹਨਾਂ ਚਿਰ ਉਹਨੂੰ ਯਾਦ ਕਰ। ਚੇਤਨਾ ਹੈ ਤਾਂ ਚੇਤ ਲੈ, ਜੇ ਚੇਤੇ ਕਰਨਾ ਹੈ ਪਰਮਾਤਮਾ ਨੂੰ। ਜਿਹੜੀ ਗੱਲ ਕੋਈ ਭੁੱਲ ਜਾਏ ਫਿਰ ਆਪਾਂ ਉਹਨੂੰ ਕਹਿੰਦੇ ਹਾਂ, ਤੈਨੂੰ ਚੇਤੇ ਹੈ, ਜਿਹੜੀ ਗੱਲ ਤੂੰ ਕਹੀ ਸੀ ਤੈਨੂੰ ਚੇਤੇ ਹੈ। ਤੇ ਸਾਹਿਬ ਵੀ ਕਹਿੰਦੇ ਨੇ ਬਾਣੀ ਚੇਤਾ ਹੀ, ਕੋਈ ਆਪਾਂ ਪਰਮਾਤਮਾ ਨਾਲ ਵਾਅਦਾ ਕੀਤਾ ਸੀ ਪਰ ਭੁੱਲ ਗਏ, ਹੁਣ ਮਹਾਰਾਜ ਕਹਿੰਦੇ ਨੇ ਚੇਤਾ ਹੀ ਤਾਂ ਚੇਤ, ਫਿਰ ਉਹਨੂੰ ਚੇਤੇ ਕਰ ਜੇ ਤੈਨੂੰ ਚੇਤੇ ਹੈ। ਸਾਰੇ ਪਰਮਾਤਮਾ ਨਾਲ ਵਾਅਦੇ ਕਰਕੇ ਆਏ। ਰਚੰਤ ਜੀ ਰਚਨਾ ਮਾਤ ਗਰਭ ਸਥਾਪਨੰ, ਸਾਸ ਸਾਸ ਸਿਮਰੰਤ ਮਹਾਗਨਾ ਬਿਨਾਸਨੰ, ਮੁਖ ਤਲੈ ਪੈਰ ਉਪਰੈ ਵਸੰਦੋ ਕੁਹਥੜੈ ਥਾਏ, ਨਾਨਕ ਸੋ ਧਨੀ ਕਿਉ ਵਸਾਰਿਓ ਉਧਰੈ ਜਿਸ ਤੈ ਨਾਏ। ਆਪਾਂ ਪਰਮਾਤਮਾ ਨਾਲ ਵਾਅਦੇ ਕਰਦੇ ਰਹੇ, ਹੁਣ ਵੀ ਕਰਨ ਲੱਗ ਜਾਂਦੇ ਹਾਂ। ਕੋਈ ਦੁੱਖ ਆ ਜਾਵੇ, ਬਿਪਤਾ ਆ ਜਾਵੇ, ਸੰਕਟ ਆ ਜਾਵੇ, ਉਸ ਵੇਲੇ ਲੱਗ ਜਾਂਦੇ ਅਰਦਾਸਾਂ ਕਰਨ।